ਯਾਤਰੀ ਉੱਤਰਾਖੰਡ ਤੋਂ ਅੰਮ੍ਰਿਤਸਰ ਘੁੰਮਣ ਆਏ ਹੋਏ ਸਨ ਤੇ ਜਿੱਥੇ ਕਿ ਰਿਕਸ਼ਾ ਦੇ ਬਹਾਨੇ ਜਿਹੜਾ ਹੈ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇ ਦੱਸ ਦਈਏ, ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਜਿਹੜਾ ਹੈ ਡਕੈਤੀ ਕੀਤੀ ਗਈ ਹੈ ਤੇ ਉੱਥੇ ਜੰਡਿਆਲਾ ਪੁਲਿਸ ਨੇ ਆਧੁਨਿਕ ਤਰੀਕਿਆਂ ਦੀ ਵਰਤੋਂ ਦੇ ਨਾਲ ਫੋਨ ਨੂੰ ਟਰੇਸ ਕੀਤਾ ਤੇ 1.5 ਘੰਟੇ ਦੇ ਅੰਦਰ ਅੰਦਰ, ਦੱਸ ਦਈਏ ਮਹਿਜ਼ 1.5 ਘੰਟੇ ਦੇ ਅੰਦਰ ਅੰਦਰ ਆਰੋਪੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਉੱਥੇ ਹੀ ਅਪਰਾਧੀਆਂ ਤੋਂ ਲੁੱਟਿਆ ਗਿਆ ਸਮਾਨ ਵੀ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ। ਤੇ ਕਿਲਾ ਮਹਿਕਾ ਨਾਮਕ ਗ੍ਰਾਮੀਣ ਪਿੰਡ ਹੈ ਇੱਕ ਤੇ ਜਿਸ ਨੂੰ ਜਿਹੜਾ ਹੈ ਲੁੱਟਿਆ ਗਿਆ ਤੇ ਜੰਡਿਆਲਾ ਥਾਣਾ ਪੁਲਿਸ ਨੇ ਅੱਜ ਇੱਕ ਬੜੀ ਸਫਲਤਾ ਹਾਸਲ ਕਰਦੇ ਹੋਏ ਯਾਤਰੀਆਂ ਤੋਂ ਲੁੱਟਪਾਟ ਦੇ ਜਿਹੜੇ ਸਮਾਨ ਨੇ, ਲੁੱਟ ਖੋਹ ਦਾ ਜਿਹੜਾ ਵਾਰਦਾਤ ਕਰਦੇ ਸਨ ਗਿਰੋਹ ਦਾ ਜਿਹੜਾ ਹੈ ਪਰਦਾਫਾਸ਼ ਕੀਤਾ ਤੇ ਦੋ ਮਹਿਲਾਵਾਂ ਸਣੇ ਚਾਰ ਆਰੋਪੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ। ਤੇ ਦੱਸ ਦਈਏ, ਹਰ ਰੋਜ਼ ਜਿਹੜੇ ਨੇ ਇਹਨਾਂ ਜਗ੍ਹਾਵਾਂ ਤੇ ਜਾਂਦੇ ਸਨ, ਜਿਹੜੇ ਤੀਰਥ ਸਥਾਨਾਂ ਤੇ ਜਾਂਦੇ ਸਨ ਤੇ ਉੱਥੇ ਲੁੱਟ ਖੋਹ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੰਦੇ ਸਨ। ਤੇ ਉੱਥੇ ਹੀ ਦੱਸ ਦਈਏ, ਬਰਾਮਦ ਕੀਤੇ ਹੋਏ ਸਮਾਨ ਦੇ ਵਿੱਚ ਸੋਨੇ ਦੀਆਂ ਅੰਗੂਠੀਆਂ, ਇੱਕ ਸੋਨੇ ਦਾ ਮੰਗਲ ਸੂਤਰ, ਦੋ ਹੀਰੇ ਦੀਆਂ ਬਾਲੀਆਂ ਤੇ ਉੱਥੇ ਹੀ ਇੱਕ ਸਮਾਰਟ ਘੜੀ, ਇੱਕ ਸੈੱਲਫੋਨ ਅਤੇ 18,000 ਰੁਪਏ ਨਕਦੀ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ।
ਪ੍ਰੈਸ ਕਾਨਫਰੰਸ ਬਾਰੇ ਦੱਸੋ, ਇਹਦਾ ਕੀ ਮਾਮਲਾ ਹੈ?
ਇਹ ਮਾਮਲਾ ਇਹ ਹੈ ਜੀ, 17/4/25 ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ ਉੱਤਰਾਂਚਲ ਤੋਂ ਹੈ, ਪਰਿਵਾਰ ਸਮੇਤ ਦੁਰਗਿਆਣਾ ਮੰਦਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ ਰਿਕਸ਼ਾ ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ, ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵੱਖ-ਵੱਖ ਮੰਦਿਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਵਾਇਆ ਦਬੁਰਜੀ ਕਿਲਾ ਮੇਗਾ ਵਾਲੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੂਤਾਂ ਨੂੰ ਜਾਂਦੀ, ਉਹਦੇ ਤੇ ਲੈ ਗਏ। ਉੱਥੇ ਦਾਤਰ ਦੀ ਨੋਕ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ 18,500 ਰੁਪਈਆ, ਗੋਲਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ, ਘੜੀ, ਸਾਰਾ ਕੁਝ ਇਹ ਲੁੱਟ ਕੇ ਤੇ ਭੱਜ ਗਏ। ਇਹ ਉੱਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਆ ਵੀ ਕਿਲੇ ਮੇਗੇ ਆ ਕੇ ਉੱਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਕੰਟਰੋਲ ਦੇ ਉੱਤੋਂ ਪਤਾ ਲੱਗਿਆ। ਉੱਥੋਂ ਫਿਰ ਅਸੀਂ, ਮੈਂ ਤੇ ਐਸਐਚਓ ਸਾਹਿਬ ਦੋਨੇ ਹੀ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਗਏ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ। ਅਸੀਂ ਫਿਰ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂਹ ਤੋਂ ਗਾਂਹ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ, ਆਪਣੇ ਪ੍ਰਭਜੀਤ ਤੇ ਮੂਦਲਾਂ ਦਾ ਤੇ ਜੋਬਨਪ੍ਰੀਤ ਹੈਗਾ ਫਤਿਹਪੁਰ ਰਾਜਪੂਤਾ ਹੁਣ ਰਹਿੰਦਾ ਹੈ ਪਿੱਛੋਂ ਨਵੇਂ ਪਿੰਡ ਦਾ, ਇਹ ਫਿਰ ਦੋਨੇ ਅਰੈਸਟ ਕਰ ਲਏ।
ਹੁਣ ਤੱਕ ਕੀ ਮਾਮਲਾ ਇਹਨਾਂ ਦਾ ਦਰਜ ਕੀਤਾ ਹੈ?
ਬਸ ਇਹੀ ਸੀ, ਇਹਨਾਂ ਦੇ ਇਹੀ ਵਾਰਦਾਤਾਂ ਕਰਦੇ ਆ। ਈ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ, ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ, ਉਹ ਫਿਰ ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ।
ਕੋਈ ਹਥਿਆਰ ਵੀ ਮਿਲਿਆ ਇਹਨਾਂ ਨੂੰ?
ਹਥਿਆਰ ਨਹੀਂ, ਕੋਈ ਦੂਜਾ ਹਥਿਆਰ ਨਹੀਂਗਾ। ਬੇਸਿਕਲੀ ਇਹਨਾਂ ਨੇ ਉਹਦੇ ਤੇ ਆਪਣੇ ਕਿਰਚ ਜਿਹੜੀ ਆ ਉਹ ਮਿਲ ਗਈ ਆ, ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ।
ਪਹਿਲਾਂ ਵੀ ਕੋਈ ਇਹਨਾਂ ਦਾ ਮਾਮਲਾ ਦਰਜ ਹੈ?
ਪਹਿਲਾਂ ਅਜੇ ਹੁਣ ਚੈੱਕ ਕਰਾਉਂਦੇ ਆ ਜੀ, ਪਹਿਲਾਂ ਦਾ ਅਜੇ ਕਲੀਅਰ ਕਰ ਰਹੇ ਆ, ਆਪਣੇ ਥਾਣੇ ਤੋਂ ਉਧਰੋਂ ਮਜੀਠੇ ਤੋਂ ਪਤਾ ਕਰਾ ਰਹੇ ਆ।
ਇੱਕ ਪਰਚਾ ਹੈਗਾ ਸਰ ਨੋਵਾ ਖੋਹੀ ਇਹਨਾਂ ਨੇ।
ਇੱਕ ਨੋਵਾ ਖੋਹੀ ਆ ਪਹਿਲਾਂ ਇਹਨਾਂ ਨੇ, ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ।
ਬਰਾਮਦੀ ਹੋ ਗਈ ਸਰ?
ਹਾਂ, ਬਰਾਮਦਗੀ ਜਿਹੜੀ ਹੈ ਸਾਰੀ ਆ, ਉਹਦੇ ਵਿੱਚ ਇਹਨਾਂ ਦਾ ਮੋਬਾਈਲ ਟੋਟਲ ਦੀ ਟੋਟਲ ਬਰਾਮਦਗੀ ਹੋ ਗਈ।
ਟੋਟਲ ਬਰਾਮਦਗੀ ਹੋ ਗਈ।
500 ਰੁਪਈਆ ਘੱਟ ਵਾ, ਉਹ ਇਹਨਾਂ ਨੇ ਖਰਚ ਲਿਆ ਸੀ। ਬਾਕੀ 18,000 ਰੁਪਈਆ ਕੈਸ਼, ਘੜੀ ਇੱਕ ਇਹਨਾਂ ਦੀ ਹੈਗੀ ਸਮਾਰਟ ਵਾਚ ਆ, ਫਿਰ ਮੋਬਾਈਲ, ਈਅਰ ਰਿੰਗ ਹੈਗੀਆਂ, ਮੰਗਲ ਸੂਤਰ ਆ, ਗੋਲਡ ਰਿੰਗਸ ਡਾਇਮੰਡ ਦੀਆਂ ਦੋ ਆ, ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ।
ਇਹਨਾਂ ਦੇ ਘਰ ਦੇ ਵੀ ਸੀ?
ਹਾਂ, ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਕਿ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ। ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲਾਬਾ ਵੇਚਦੀਆਂ ਇਹਨਾਂ ਦੀਆਂ ਘਰ ਦੀਆਂ ਜਾ ਕੇ ਸਮਾਨ। ਇਹ ਫਤਿਹਪੁਰ ਰਾਜਪੂਤਾਂ ਤੋਂ ਆਪਣੇ ਗੇਟ ਲਾਗੋਂ ਸਾਨੂੰ ਫਿਰ ਇਹ ਮਿਲ ਗਈਆਂ, ਇਹ ਸੋਨਾ ਵੇਚਣ ਹੀ ਜਾ ਰਹੀਆਂ ਸੀ। ਇਹ ਦੋਨੀ ਜਨਾਨੀਆਂ ਵੀ ਅਰੈਸਟ ਕਰ ਲਈਆਂ।